ਸਤਿ ਸ਼੍ਰੀ ਅਕਾਲ, R P D twenty four ਤੁਸੀਂ ਦੇਖ ਰਹੇ ਹੋ। ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਰਾਕੇਸ਼ ਸ਼ਾਂਤੀਦੂਤ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਪ੍ਰੋਗਰਾਮ ਦੇ ਵਿੱਚ, ਜੀ ਆਇਆਂ ਨੂੰ ਆਖਦੇ ਹਾਂ।
ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਜੀ, ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਖੋ-ਵੱਖ ਖਬਰਾਂ ਤੇ ਗੱਲਬਾਤ ਕਰਦੇ ਹਾਂ ਤੇ ਸਾਡਾ ਵੀ ਇਹ ਮਕਸਦ ਹੁੰਦਾ ਹੈ ਕਿ ਅਸੀਂ ਮੁੱਖ ਖਬਰਾਂ ਆਉਂਦੀਆਂ ਨੇ, ਉਹਨਾਂ ਤੇ ਅਸੀਂ ਆਪਣੀ ਰਾਏ ਦਈਏ ਕਿ ਉਹ ਖਬਰਾਂ ਦੇ ਪਿੱਛੇ ਦੀ ਕੀ ਸੱਚਾਈ ਹੈ, ਉਸ ਤੇ ਆਪਾਂ ਵਿਚਾਰ ਵਟਾਂਦਰਾ ਕਰਦੇ ਹਾਂ। ਸੋ ਪਹਿਲੀ ਖਬਰ ਅਸੀਂ ਜਿਹੜੀ ਲੈਣ ਲੱਗੇ ਹਾਂ, ਉਹ ਇਹ ਹੈ ਕਿ ਇੱਕ ਅਮਰੀਕੀ ਕਾਨੂੰਨ ਸਾਜ਼ H one B visa programme ਨੂੰ ਪੂਰੀ ਤਰ੍ਹਾਂ ਖਤਮ ਕਰਨ ਅਤੇ ਇਸ ਦੁਆਰਾ ਪ੍ਰਦਾਨ ਕੀਤੀ ਜਾਂਦੀ ਨਾਗਰਿਕਤਾ ਦੇ ਰਸਤੇ ਨੂੰ ਖੋਹਣ ਲਈ ਇੱਕ ਬਿੱਲ ਪੇਸ਼ ਕਰੇਗਾ, ਜਿਸ ਨਾਲ ਵਿਅਕਤੀਆਂ ਨੂੰ ਉਹਨਾਂ ਦੇ ਵੀਜ਼ਾ ਦੀ ਮਿਆਦ ਪੁੱਗਣ ਤੇ ਘਰ ਵਾਪਸ ਜਾਣ ਲਈ ਮਜਬੂਰ ਕੀਤਾ ਜਾਵੇਗਾ। ਸਰ, ਇਸ ਖਬਰ ਨਾਲ ਤੁਸੀਂ ਕਿਵੇਂ ਸਹਿਮਤ
ਦੇਖੋ, ਜਦੋਂ ਦਾ ਟੈਰਿਫ ਵਾਰ ਸ਼ੁਰੂ ਹੋਈ ਹੈ, ਉਸ ਤੋਂ ਬਾਅਦ ਲੈ ਕੇ ਜਿਹੜੇ ਅਮਰੀਕੀ ਰਾਸ਼ਟਰਪਤੀ ਨੇ ਡੋਨਾਲਡ ਟਰੰਪ, ਉਹ ਲਗਾਤਾਰ ਇਸ ਵੀਜ਼ੇ ਨੂੰ ਲੈ ਕੇ ਉਹ ਵੀ ਕਈ ਕਿਸਮ ਦੀਆਂ ਟਿੱਪਣੀਆਂ ਕਰਦੇ ਰਹੇ।
ਹੋ? ਜੀ। ਹੂੰ ਜੀ ਜੀ ਕਰਦੇ ਨੇ, ਬਿਲਕੁਲ।
H one B visa ਜਿਹੜਾ, ਉਹਦੇ ਇਹਦੇ 'ਚ ਸਭ ਤੋਂ ਜਿਹੜੀ ਭਾਰਤ ਕਿਉਂ ਬਾਰ-ਬਾਰ ਇਹਦੇ ਉੱਤੇ ਮਤਲਬ ਗੱਲਬਾਤ ਹੁੰਦੀ ਹੈ ਭਾਰਤ ਦੇ ਵਿੱਚ, ਇਹਦੀ ਵਜ੍ਹਾ ਇਹ ਹੈ ਕਿ ਸੱਤਰ ਪਰਸੈਂਟ ਲੋਕ ਜਿਹੜੇ ਆ, ਟੋਟਲ ਵੀਜ਼ਾ ਜਿਹੜਾ H one B visa ਦਿੱਤਾ ਜਾਂਦਾ ਹੈ, ਉਹਨੂੰ ਸੱਤਰ ਪਰਸੈਂਟ ਜਿਹੜਾ ਉਹ ਵੀਜ਼ਾ ਉਹ ਇੰਡੀਅਨਸ ਨੂੰ ਮਿਲਦਾ ਹੈ।
ਜੀ। ਹੂੰ ਜੀ, ਇੰਡੀਅਨਸ ਨੂੰ ਮਿਲਦਾ, ਬਿਲਕੁਲ।
ਔਰ ਇਹ ਜਿਹੜਾ ਵੀਜ਼ਾ ਹੈ ਬੇਸਿਕਲੀ ਇੰਡੀਅਨ ਇੰਡੀਅਨ ਨਹੀਂ, ਮਤਲਬ ਪ੍ਰੋਫੈਸ਼ਨਲਸ ਲਈ ਉਹਨਾਂ ਨੇ ਰੱਖਿਆ ਅਮਰੀਕਾ ਨੇ ਕਿ ਜਿਹੜੀ ਦੁਨੀਆ ਭਰ ਦੇ ਪ੍ਰੋਫੈਸ਼ਨਲਸ ਅਮਰੀਕਾ 'ਚ ਆਉਣਾ ਚਾਹੁੰਦੇ ਆ, ਔਰ ਉਹ ਕੈਟਾਗਰੀਜ਼ ਦੇ ਵਿੱਚ ਉੱਥੇ ਸਾਰੇ ਜਾਂਦੇ, ਔਰ ਉਹ 'ਚੋਂ ਸੱਤਰ ਪਰਸੈਂਟ ਜਿਹੜਾ ਉਹਦੇ ਜਿਹਦੇ ਡਾਕਟਰਸ ਨੇ, ਇੰਜੀਨੀਅਰਸ ਨੇ, ਇਸ ਕਿਸਮ ਦੇ ਹਾਈ ਪ੍ਰੋਫੈਸ਼ਨਲਸ ਜਿਹੜੇ ਹੁੰਦੇ ਆ, ਸਕਿਲਡ ਵੀ ਜਾਂਦੇ ਨੇ, ਬਾਕੀ ਸਕਿਲਡਸ ਵੀ ਜਾਂਦੇ ਨੇ।
ਹੂੰ ਜੀ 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 ਹੂੰ ਜੀ।
ਤੇ ਇਹਦੇ ਉੱਤੇ ਅਨਿਸ਼ਚਿਤਤਾ ਜੀ ਬਣੀ ਪਈ ਹੈ। ਬਾਰ-ਬਾਰ ਟਰੰਪ ਕਦੀ ਕਹਿ ਰਹੇ ਸੀ ਇੱਦਾਂ, ਹੁਣੇ ਰੀਸੈਂਟਲੀ ਟਰੰਪ ਉਹਨਾਂ ਨੇ ਇਹ ਵੀ ਕਿਹਾ ਵੀ ਮਤਲਬ ਭਾਰਤ ਜਿਹੜਾ, ਮੈਂ ਹੁਣ ਕੁਝ ਐਸੀਆਂ ਗੱਲਾਂ ਵੀ ਕਰੂੰਗਾ ਕਿ ਭਾਰਤ ਖੁਸ਼ ਹੋ ਜਾਊਗਾ।
ਹੂੰ
ਤੇ ਨਾਲ ਹੀ ਉਹਨਾਂ ਨੇ ਕਿਹਾ ਵੀ ਜਿਹੜਾ H one B ਵੀਜ਼ੇ ਦੇ ਉੱਤੇ ਜਿਹੜੀ ਉਹਨਾਂ ਨੇ ਗੱਲ ਕੀਤੀ ਵੀ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਹਲੇ ਵੀ ਜਿਹੜੀ ਹੈ ਅਮਰੀਕਾ ਨੂੰ ਬਹੁਤ ਸਾਰੇ ਜਿਹੜੇ ਖੇਤਰਾਂ 'ਚ ਜਿਹੜੇ ਸਕਿਲਡ ਲੋਕ ਆ ਉਹਨਾਂ ਦੀ ਜ਼ਰੂਰਤ ਆ, ਉਹ ਅਮਰੀਕਾ 'ਚ ਆਉਣੇ ਚਾਹੀਦੇ ਆ।
ਜੀ, ਜੀ ਜੀ।
ਪਰ ਨਾਲ ਹੀ ਜਿਹੜੀ ਅੱਜ ਇਹ ਖਬਰ ਤੁਸੀਂ ਜਿਹੜੀ ਜ਼ਿਕਰ ਕੀਤਾ, ਇਹ ਜਿਹੜੀ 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 ਤੁਸੀਂ ਕਾਨੂੰਨ ਸਾਜ਼ ਦੀ ਗੱਲ ਕੀਤੀ ਹੈ ਮਾਰਟਨਾ ਦੀ, ਉਹ ਬੇਸਿਕਲੀ ਜਿਹੜੀ ਟਰੰਪ ਦੀ ਜਿਹੜੀ ਪਾਰਟੀ ਹੈ, ਜਿਹੜਾ ਰਿਪਬਲਿਕਨ ਪਾਰਟੀ ਹੈ, ਉਹਦੇ 'ਚੋਂ ਹੀ ਸੈਨੇਟਰ ਆ।
ਹੂੰ ਹੂੰ ਜੀ ਜੀ ਹੂੰ
ਔਰ ਇਹਨੂੰ ਅੱਗੇ ਇੱਕ ਹੋਰ ਸੈਨੇਟਰ ਨੇ ਇੱਦਾਂ ਹੀ ਵਧਾਇਆ ਕਿ ਇਹ ਵਿਧੇਇਕ ਜਿਹੜਾ ਕਾਨੂੰਨ ਪੇਸ਼ ਕਰਨਗੇ ਜਿਹਦੇ ਨਾਲ N H one B visa ਜਿਹੜਾ ਉਹਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਜਾਵੇਗਾ।
ਹੂੰ ਜੀ ਬੰਦ ਕਰ ਦਿੱਤਾ ਜਾਵੇਗਾ। ਜੀ।
ਪਰ ਮੈਨੂੰ ਨਹੀਂ ਸਮਝ ਆਉਂਦੀ ਕਿ ਇਹ ਵਿਧੇਇਕ ਲਿਆਉਣ ਦੀ ਐਸੀ ਜ਼ਰੂਰਤ ਕਿ ਇੱਕ ਪਾਸੇ ਤਾਂ ਰਾਸ਼ਟਰਪਤੀ ਕਹਿ ਰਹੇ ਆ ਕਿ ਸਾਨੂੰ ਜ਼ਰੂਰਤ ਆ, ਔਰ ਇਹਨੂੰ ਜਿਹੜਾ ਜਿਹਨੇ ਸੈਕਿੰਡ ਕੀਤਾ ਇਸ ਵਿਧੇਇਕ ਦੀ ਗੱਲ ਨੂੰ ਜਿਹੜਾ, ਉਹ ਨਾਲ ਇਹ ਵੀ ਕਹਿ ਰਿਹਾ ਕਿ ਹਲੇ ਅਗਲੇ ਦਸ ਸਾਲ ਜਿਹੜਾ ਹੈ ਜਿਹੜੇ ਜਿਹੜੇ ਪ੍ਰੋਫੈਸ਼ਨਲਸ ਨੇ, ਜਿਹੜੇ ਡਾਕਟਰਸ ਨੇ, ਇੰਜੀਨੀਅਰਸ ਨੇ, ਹੋਰ ਉਹ ਇੱਥੇ ਆ ਸਕਦੇ ਔਰ ਸਕਿਲਡ ਵੀ ਆ ਸਕਦੇ।
ਹੂੰ ਜੀ। ਹੂੰ ਜੀ।
ਸੋ ਇਹ ਹਲੇ ਕੰਪਲਿਕੇਟਡ ਜਿਹੀ ਖਬਰ ਹੈ, ਕੋਈ ਇਹਦੇ ਉੱਤੇ ਕੋਈ ਕਲੈਰਿਟੀ, ਜਿੰਨੀ ਦੇਰ ਵਿਧੇਇਕ ਪੇਸ਼ ਨਹੀਂ ਹੋ ਜਾਂਦਾ, ਉਸ ਵਿਧੇਇਕ ਦਾ ਖਰੜਾ ਸਾਹਮਣੇ ਨਹੀਂ ਆ ਜਾਂਦਾ, ਉਨੀ ਦੇਰ ਉਹਦੇ ਇਹਦੇ ਉੱਤੇ ਜਿਹੜੀ ਹੈ ਕਿ ਉਹ ਅਮਰੀਕਨ ਗਵਰਨਮੈਂਟ ਦੀ ਪਾਲਿਸੀ ਕੀ ਹੈ।
ਜੀ। ਹੂੰ ਜੀ, ਹੂੰ
ਤਾਂ ਇਹ ਜਿਹੜਾ ਵਿਧੇਇਕ ਆਉਣ ਦਾ ਮਤਲਬ ਤੇ ਇਹ ਹੈ ਕਿ H one B visa ਜਿਹੜਾ ਹੈਗਾ, ਅਮਰੀਕਾ ਵੀ ਜਿਹੜਾ ਉਹਦੇ ਉੱਤੇ ਬਹੁਤ ਉਹਦੇ ਨਾਲ ਕਰ ਰਿਹਾ, ਕਿਉਂਕਿ ਉਹਨਾਂ ਨੇ ਇੱਕ ਅਮਰੀਕਨ ਫਸਟ ਜਿਹੜਾ, ਜਿੱਦਾਂ ਸਾਡੇ ਆਤਮ ਨਿਰਭਰ ਭਾਰਤ ਦੀ ਗੱਲ ਆਈ ਸੀ, ਇੱਦਾਂ ਹੀ ਅਮਰੀਕਾ ਨੇ ਵੀ ਉੱਥੇ ਕੰਪੇਨ ਸ਼ੁਰੂ ਕੀਤੀ ਕਿ ਅਮਰੀਕਾ ਫਸਟ।
ਹੂੰ ਜੀ, ਹੂੰ
ਯਾਨੀ ਕਿ ਪਹਿਲਾਂ ਅਮਰੀਕਾ 'ਚ ਜਿਹੜੇ ਲੋਕ ਅਵੇਲੇਬਲ ਹੈਗੇ ਨੇ ਉਹਨਾਂ ਨੂੰ ਰੱਖਣਗੇ, ਬਾਅਦ 'ਚ ਦੂਜਿਆਂ ਨੂੰ ਲੋੜ ਲੋੜ ਅਨੁਸਾਰ ਸੱਦਣਗੇ।
ਅਮਰੀਕਾ ਫਸਟ। ਜੀ ਹੂੰ
ਸੋ ਇਹ ਗੱਲ ਤਾਂ ਤੈਅ ਵਾ ਕਿ ਉੱਥੇ ਦੀ ਸਰਕਾਰ ਵੀ ਜਿਹੜੀ ਹੈ ਉੱਥੇ ਦੇ ਲੋਕਾਂ ਨੂੰ, ਉੱਥੇ ਦੇ ਜਿਹੜੇ ਮਤਲਬ ਪ੍ਰੋਫੈਸ਼ਨਲਸ ਨੇ ਉਹਨਾਂ ਨੂੰ ਮੌਕੇ ਦੇਣ ਦੀ, ਕਿਉਂਕਿ ਵੈਸੇ ਤਾਂ ਜਦੋਂ ਦਾ H one B ਵੀਜ਼ੇ ਦੇ ਉੱਤੇ ਕ੍ਰਿਟਿਸਿਜ਼ਮ ਜਾਂ ਮਤਲਬ ਇਸ ਕਿਸਮ ਦੀ ਕੰਟਰੋਵਰਸੀ ਸ਼ੁਰੂ ਹੋਈ ਹੈ ਬਿਆਨ ਦੇ ਨਾਲ ਟਰੰਪ ਦੇ, ਤਾਂ ਬਹੁਤ ਸਾਰੀਆਂ ਜਿਹੜੀਆਂ ਅਮਰੀਕਨ ਕੰਪਨੀਆਂ ਆ ਉਹ ਇੰਡੀਆ ਜਾਂ ਹੋਰ ਜਿਹੜੇ ਮੁਲਕ ਆ ਜਿੱਥੋਂ ਆਉਂਦੇ ਆ ਉੱਥੇ ਚਲੀਆਂ ਗਈਆਂ।
ਜੀ ਜੀ ਹੂੰ ਚਲੀਆਂ ਗਈਆਂ ਨੇ, ਬਿਲਕੁਲ ਜੀ।
ਤਾਂ ਉਹ ਮੈਨੂੰ ਲੱਗਦਾ ਕਿ ਇਹਨੂੰ ਜਿੰਨੀ ਦੇਰ ਵਿਧੇਇਕ ਦਾ ਖਰੜਾ ਸਾਹਮਣੇ ਨਹੀਂ ਆਉਂਦਾ ਉਨੀ ਦੇਰ ਉਹਦੇ ਤੇ ਐਕੂਰੇਸੀ ਦੇ ਵਿੱਚ ਕੋਈ ਗੱਲ ਕਹੀ ਜਾਣੀ ਜਿਹੜੀ ਹੈ ਸੰਭਵ ਨਹੀਂ।
ਹੂੰ ਨਹੀਂ ਹੈ ਨਾ, ਸੰਭਵ ਨਹੀਂ ਹੈਗੀ ਹੈ, ਬਿਲਕੁਲ ਸਰ। ਇਸੇ ਤਰ੍ਹਾਂ ਅਸੀਂ ਪੰਜਾਬ ਯੂਨੀਵਰਸਿਟੀ ਦੀ ਗੱਲ ਕਰੀਏ ਤਾਂ ਉਹ ਵੀ ਮੁੱਦਾ ਜਿਹੜਾ ਲਗਾਤਾਰ ਭਖਦਾ ਹੀ ਜਾ ਰਿਹਾ। ਦੱਸ ਦਈਏ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਯੂਨੀਵਰਸਿਟੀ ਦੀਆਂ ਸੈਨੇਟ ਚੋਣਾਂ ਦੇ ਤੁਰੰਤ ਐਲਾਨ ਦੀ ਮੰਗ ਵਾਲੀ ਪਟੀਸ਼ਨ ਦਾ ਨਿਪਟਾਰਾ ਕਰਦਿਆਂ ਵਿਦਿਆਰਥੀਆਂ ਨੂੰ ਸਖਤ ਲਹਿਜੇ 'ਚ ਕਿਹਾ ਕਿ ਉਹ ਪ੍ਰਦਰਸ਼ਨਾਂ ਦੀ ਬਜਾਏ ਆਪਣੀਆਂ ਕਲਾਸਾਂ ਵਿੱਚ ਵਾਪਸ ਜਾਣ। ਅਦਾਲਤ ਨੇ ਕਿਹਾ ਕਿ ਵਿਦਿਆਰਥੀ ਪੜ੍ਹਾਈ ਵੱਲ ਧਿਆਨ ਦੇਣ, ਰਾਜਨੀਤੀ ਨਾ ਕਰਨ। ਅਦਾਲਤ ਨੇ ਸਪਸ਼ਟ ਕੀਤਾ ਹੈ ਕਿ ਪ੍ਰਸ਼ਾਸਨਿਕ ਅਤੇ ਚੋਣੀ ਮਾਮਲੇ ਯੂਨੀਵਰਸਿਟੀ ਪ੍ਰਬੰਧਨ ਦੇ ਅਧੀਨ ਹਨ ਅਤੇ ਵਿਦਿਆਰਥੀਆਂ ਦੁਆਰਾ ਕੈਂਪਸ ਦਾ ਮਾਹੌਲ ਖਰਾਬ ਕਰਨਾ ਠੀਕ ਨਹੀਂ ਹੈ। ਸਰ, ਕੀ ਲੱਗਦਾ ਇਸ ਖਬਰ ਤੇ?
ਦੇਖੋ ਸਾਰਿਕਾ, ਇਹ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਮਾਮਲਾ ਹੈ, ਇੱਕ ਯੂਨੀਵਰਸਿਟੀ ਦਾ ਮਾਮਲਾ ਜਿਹੜਾ ਇੱਕ ਇੱਕ ਸਟੇਟ ਦੀ ਜਿਹੜੀ ਹੈ ਉਹ ਜਿਹੜੀ ਉਹਦੀ ਸ਼ਾਨ ਦਾ ਇੱਕ ਮਾਮਲਾ ਬਣ ਗਿਆ।
ਹੂੰ ਜੀ ਬਿਲਕੁਲ ਬਿਲਕੁਲ।
ਔਰ ਲੋਕ ਜਿਹੜੇ ਸਿਰਫ ਸਟੂਡੈਂਟਸ ਹੀ ਨਹੀਂ, ਪੂਰਾ ਪੰਜਾਬ ਹੀ ਉੱਥੇ ਪੰਜਾਬ ਪੰਜਾਬ ਯੂਨੀਵਰਸਿਟੀ ਦੇ ਬਾਹਰ ਜਾ ਕੇ ਉਦੋਂ ਖੜਾ ਹੋ ਗਿਆ।
ਖੜਾ ਜੀ,
ਜਦੋਂ ਇੱਕ ਤਾਂ ਗੱਲ ਕਲੀਅਰ ਹੈ ਕਿ ਸੈਂਟਰ ਗਵਰਨਮੈਂਟ ਦੀ ਜਿਹੜੀ ਕੋਈ ਇੰਟੈਂਸ਼ਨਸ ਕਲੀਅਰ ਨਹੀਂ ਇਹਦੇ 'ਤੇ ਹੈਗੀਆਂ, ਮਤਲਬ ਜੇ ਚੰਗੀਆਂ ਇੰਟੈਂਸ਼ਨਸ ਕਹੀਏ ਵੀ ਹੈਗੀਆਂ, ਕਿਉਂਕਿ ਇੱਕ ਚੱਲਦੇ ਸਿਸਟਮ ਨੂੰ ਬ੍ਰੇਕ ਕਰਨਾ, ਕਿਉਂਕਿ ਸੈਨੇਟ ਜਿਹੜੇ ਹੁੰਦਾ ਹੈ ਜਾਂ ਜਿਹੜੀਆਂ ਹੋਰ ਇਸ ਕਿਸਮ ਦੀਆਂ ਜਿਹੜੀਆਂ ਯੂਨੀਵਰਸਿਟੀਜ਼ ਦੇ ਅੰਦਰ ਇੱਦਾਂ ਦੀਆਂ ਇੰਸਟੀਟਿਊਸ਼ਨਸ ਬਣਦੇ ਆ, ਇਲੈਕਟਡ ਡੈਮੋਕ੍ਰੇਸੀ ਦਾ ਮਜ਼ਬੂਤ ਹਿੱਸਾ ਹੁੰਦੇ ਆ, ਔਰ ਉਹਨਾਂ ਨੂੰ ਖਤਮ ਕਰਕੇ ਜਿਹੜਾ ਉਹ ਇੱਕ ਤਰ੍ਹਾਂ ਜਿਸ ਤਰ੍ਹਾਂ ਇੱਕ ਵਨ ਮੈਨ ਸ਼ੋਅ ਡਿਕਟੇਟਰਸ਼ਿਪ ਜਿਹਨੂੰ ਕਹਿ ਦਿੰਦੇ, ਉਹ ਕਰਨ ਦੀ ਕੋਸ਼ਿਸ਼ ਕਰਨਾ, ਉਹ ਕਿਤੇ ਨਾ ਕਿਤੇ ਤਾਂ ਉਹਨਾਂ ਦੀ ਇੰਟੈਂਸ਼ਨਸ ਬਾਰੇ ਸ਼ੰਕਾ ਪੈਦਾ ਕਰਦੀ ਹੈ।
ਕਲੀਅਰ ਨਹੀਂ ਹੈਗੀਆਂ। ਜੀ ਜੀ ਬ੍ਰੇਕ ਕਰਨਾ। ਹੂੰ ਜੀ, ਹੂੰ ਬਿਲਕੁਲ। ਜੀ ਜੀ ਜੀ
ਅੱਛਾ, ਹੁਣ ਉਹਦੇ ਵਿੱਚ ਫਿਰ ਇਹ ਵੀ ਹੋ ਰਿਹਾ ਕਿ ਲਗਾਤਾਰ ਜਿਹੜਾ ਪੰਜਾਬੀ ਜਿਹੜੇ ਪੰਜਾਬ ਦੇ ਲੋਕ ਆ, ਇਹ ਲੰਬੇ ਸਮੇਂ ਤੋਂ ਹੀ ਜਿਹੜੇ ਮਤਲਬ ਜਿਹੜੀ ਜਦੋਂ ਵੰਡ ਹੋਈ ਹੈ ਇਸ ਮੁਲਕ ਦੀ, ਉਹਦੇ ਤੋਂ ਲੈ ਕੇ ਜਿਹੜੀਆਂ ਕੇਂਦਰ ਦੀਆਂ ਸਰਕਾਰਾਂ, ਉਹਨਾਂ ਦਾ ਪ੍ਰਤੀ ਜਿਹੜਾ ਪੰਜਾਬੀਆਂ ਦਾ ਵਿਸ਼ਵਾਸ ਓਨਾ ਸਟਰੋਂਗਲੀ ਨਹੀਂ ਬਣ ਸਕਿਆ, ਕਿਉਂਕਿ ਲਗਾਤਾਰ ਜਦੋਂ ਭਾਸ਼ਾਈ ਆਧਾਰ 'ਤੇ ਸੂਬੇ ਬਣੇ ਉਦੋਂ ਸੂਬੇ ਛੋਟੇ ਕਰਤੇ ਆ।
ਹੂੰ ਸਟਰੋਂਗ ਨਹੀਂ ਬਣੇ ਸਰ। ਜੀ।
ਹੁਣ ਰੀਸੈਂਟਲੀ ਬੀ ਬੀ ਐਮ ਬੀ ਦੇ ਵਿੱਚ ਵੀ ਜਿਹੜੀ ਜਿਹੜੀ ਪੰਜਾਬ ਦੀ ਡੋਮੀਨੈਂਸੀ ਸੀ ਉਹਨੂੰ ਖਤਮ ਕੀਤਾ ਗਿਆ।
ਹੂੰ ਜੀ।
ਚੰਡੀਗੜ੍ਹ ਦੇ ਉੱਪਰ ਜਦੋਂ ਨਿਰਧਾਰਿਤ ਸੀ ਕਿ ਇੱਕ ਸਮੇਂ ਬਾਅਦ ਜਿਹੜੀ ਹਰਿਆਣਾ ਆਪਣੀ ਕੈਪੀਟਲ ਬਣਾ ਲਏਗਾ, ਉਹਨੂੰ ਜਗ੍ਹਾ ਵੀ ਦਿੱਤੀ ਗਈ, ਤੇ ਹੱਲੇ ਵੀ ਜਿਹੜਾ ਉਹ ਹੱਲੇ ਕੁਝ ਪਤਾ ਨਹੀਂ ਲੱਗ ਰਿਹਾ, ਔਰ ਐਸੀ ਸ਼ੰਕਾ ਕੀਤੀ ਜਾ ਰਹੀ ਹੈ ਕਿ ਹੰਡਰਡ ਪਰਸੈਂਟ ਫਿਰ ਯੂਟੀ ਰਹਿ ਗਈ, ਆਪਣੇ ਆਪਣੇ ਚਲੇ ਜਾਣਗੇ, ਇੱਦਾਂ ਦਾ ਬਈ ਬਹੁਤ ਸਾਰੀ ਆ ਰਹੀਆਂ।
ਜੀ। ਬਿਲਕੁਲ।
ਤਾਂ ਪੰਜਾਬ ਯੂਨੀਵਰਸਿਟੀ ਦੇ ਇਸ ਮਾਮਲੇ ਦੇ ਵਿੱਚ ਜਿਹੜੀ ਗੱਲ ਵੱਧ ਕੇ ਜਿਹੜਾ ਇੱਕ ਵੱਡਾ ਪ੍ਰੈਸ਼ਰ ਪੰਜਾਬੀਆਂ ਦਾ ਬਣਿਆ ਸੀ, ਉਹਦੇ ਉੱਤੇ ਬੈਕਫੁੱਟ ਤੇ ਤਾਂ ਚਲੀ ਗਈ ਸਰਕਾਰ ਜਿਹੜੀ ਆ, ਉਹਨੇ ਪਹਿਲਾਂ ਨੋਟੀਫਿਕੇਸ਼ਨਾਂ ਵਾਪਸ ਲਈਆਂ, ਫਿਰ ਇਹ ਵੀ ਕਹਿ ਤਾ ਕਿ ਹਾਂ ਸੈਨੇਟ ਦੇ ਇਲੈਕਸ਼ਨਸ ਕਰਾਵਾਂਗੇ।
ਹੂੰ ਜੀ,
ਹੁਣ ਗੱਲ ਆ ਕੇ ਫਸ ਗਈ ਕਿ ਸੈਨੇਟ ਦੇ ਇਲੈਕਸ਼ਨ ਕਰਾਏ ਜਾਣ ਕਿ ਨਾ।
ਕਰਾਏ ਜਾਣ। ਜੀ।
ਉਹ ਉਹ ਹੁਣ ਉਹ ਵੀਸੀ ਕਹਿ ਤਾਂ ਰਹੀ ਹੈ ਕਿ ਵੀ ਅਸੀਂ ਇਹ ਇਲੈਕਸ਼ਨ ਕਰਾਵਾਂਗੇ, ਪਰ ਸਟੂਡੈਂਟਸ ਚਾਹੁੰਦੇ ਨੇ ਨਹੀਂ ਕਿ ਤੁਸੀਂ ਡਿਕਲੇਅਰ ਕਰੋ, ਪ੍ਰੋਗਰਾਮ ਡਿਕਲੇਅਰ ਕਰੋ।
ਜੀ, ਹੂੰ
ਅੱਛਾ, ਇੱਦਾਂ ਦੀਆਂ ਗੱਲਾਂ ਦੇ ਵਿੱਚ ਵੀ ਹੈ ਕਿ ਜਿਹੜੀਆਂ ਇੱਦਾਂ ਦੀਆਂ ਮਤਲਬ ਇੰਸਟੀਟਿਊਸ਼ਨਲ ਜਿਹੜੀਆਂ ਇਲੈਕਸ਼ਨਸ ਨੇ, ਜਾਂ ਜਿੱਦਾਂ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰ ਰਹੇ ਨੇ, ਕੋਈ ਖਾਸ ਐਕਟ ਦੇ ਤਹਿਤ ਉਹ ਕਮੇਟੀ ਬਣੀ ਹੈ, ਉਹਦੇ ਵੀ ਜਨਰਲ ਇਲੈਕਸ਼ਨ ਮਤਲਬ ਇੱਕ ਨਿਰਧਾਰਿਤ ਜਿਹੜੀ ਉਹਦੀ ਮਿਆਦ ਹੈ, ਉਹਦੇ ਤੋਂ ਬਾਅਦ ਕਈ ਕਈ ਦੇਰ ਤੱਕ ਹਲੇ ਹੁੰਦੇ ਹੀ ਨਹੀਂ।
ਜੀ, ਜੀ, ਹੂੰ ਹੁੰਦੇ ਨਹੀਂ ਪਏ ਜੀ।
ਸੋ ਇਹ ਜਿਹੜੀ ਸਰਕਾਰ ਹੈ, ਸਰਕਾਰ ਨੂੰ ਇਹਨਾਂ ਜਿਹੜੀਆਂ ਜਿਹੜੀ ਸਰਕਾਰਾਂ ਦੀ ਡਿਊਟੀ ਹੈ, ਉਹਨਾਂ ਨੂੰ ਇਹਨਾਂ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ।
ਹੂੰ ਹੂੰ
ਤੇ ਜਿਹੜੀ ਮਾਨਯੋਗ ਸੁਪਰੀਮ ਕੋਰਟ ਦੀ ਆਪਾਂ ਗੱਲ ਕਰਦੇ ਹਾਂ, ਜਿਹੜੀ ਕੋਰਟ ਦੇ ਵਿੱਚ ਉਹਨਾਂ ਨੇ ਜਾ ਕੇ ਅੱਜ ਗੱਲ ਕੀਤੀ ਬੱਚਿਆਂ ਨੂੰ, ਉਹ ਵੀ ਅਖਬਾਰ 'ਚ ਤੇ ਜਿੱਦਾਂ ਦਾ ਦਿੱਤਾ ਗਿਆ, ਉਹ ਉਹ ਖੈਰ ਉਹ ਅਖਬਾਰ ਵਾਲੇ ਆਪਣਾ ਮਸਾਲਾ ਬਣਾਉਣ ਲਈ ਇੱਦਾਂ ਦੀ ਖਬਰਾਂ ਲਾਉਂਦੇ ਕਿ ਬਈ ਫਟਕਾਰ ਮਾਰੀ ਉਹਨੇ ਸਟੂਡੈਂਟਸ ਨੂੰ।
ਜੀ, ਬਿਲਕੁਲ ਬਿਲਕੁਲ ਸਰ ਜੀ।
ਬੇਸਿਕਲੀ ਇਹ 'ਚ ਦੋਵੇਂ ਚਿੰਤਾ ਜਿਹੜੀਆਂ ਕੋਰਟ ਦੀਆਂ ਪ੍ਰਗਟ ਹੁੰਦੀਆਂ। ਕੋਰਟ ਨੇ ਕਿਹਾ ਕਿ ਸਟੂਡੈਂਟਸ ਦਾ ਕੰਮ ਹੈ ਪੜ੍ਹਨਾ, ਯੂਨੀਵਰਸਿਟੀ ਤੁਹਾਡੀ ਹੈ, ਤੁਸੀਂ ਜਾ ਕੇ ਉੱਥੇ ਪੜ੍ਹੋ, ਪਰ ਉਹਨਾਂ ਨਾਲ ਨਾਲ ਕਿਹਾ ਵੀ ਰਾਜਨੀਤੀ ਦਾ ਅਖਾੜਾ ਨਾ ਬਣਾਓ ਇਹਨਾਂ ਨੂੰ।
ਹੂੰ ਬਿਲਕੁਲ, ਪੜ੍ਹਨਾ, ਬਿਲਕੁਲ ਜੀ, ਹੂੰ ਨਾ ਬਣਾਓ, ਬਿਲਕੁਲ
ਤਾਂ ਉਹ ਇੱਕ ਸਲਾਹ ਹੈ ਉਹਦੀ, ਕੋਰਟ ਦੀ ਫਟਕਾਰ ਨਹੀਂ ਹੈ, ਕੋਰਟ ਦੀ ਸਲਾਹ ਹੈ, ਅੱਛੀ ਸਲਾਹ ਹੈ ਸਟੂਡੈਂਟ ਵੀ ਸਟੂਡੈਂਟਸ ਜਿਹੜੇ ਆ ਉਹ ਪੜ੍ਹਨ।
ਜੀ, ਸਲਾਹ ਹੈ, ਅੱਛੀ ਸਲਾਹ ਹੈ, ਬਿਲਕੁਲ। ਹੂੰ
ਪਰ ਨਾਲ ਹੀ ਨਾਲ ਜਿਹੜੀ, ਕਿਉਂਕਿ ਆਖਰ ਯੂਨੀਵਰਸਿਟੀਆਂ ਦੇ ਵਿੱਚੋਂ ਜਦੋਂ ਯੂਨੀਵਰਸਿਟੀਜ਼ ਦੇ ਇਲੈਕਸ਼ਨ ਹੁੰਦੇ ਆ, ਸੀਨੇਟ ਦੇ ਇਲੈਕਸ਼ਨ ਹੁੰਦੇ ਆ, ਉਹਦੇ ਵਿੱਚੋਂ ਹੀ ਨਿਕਲ ਕੇ ਜਿਹੜੀ ਇਸ ਡੈਮੋਕ੍ਰੈਟਿਕ, ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ ਇੰਡੀਆ, ਉਹਦੇ ਵਿੱਚੋਂ ਲੀਡਰਸ਼ਿਪ ਨਿਕਲ ਕੇ ਆਉਂਦੀ, ਇੱਦਾਂ ਦੀਆਂ ਯੂਨੀਵਰਸਿਟੀਆਂ ਚੋਂ ਨਿਕਲ ਕੇ ਆਉਂਦੀ।
ਹੂੰ ਜੀ ਜੀ, ਬਿਲਕੁਲ ਬਿਲਕੁਲ।
ਤਾਂ ਜਦੋਂ ਯੂਨੀਵਰਸਿਟੀਆਂ ਦੇ ਵਿੱਚ ਉਹ ਸਿਸਟਮ ਹੀ ਖਤਮ ਹੋ ਜਾਣਗੇ, ਕਿਉਂਕਿ ਇਸ ਯੂਨੀਵਰਸਿਟੀ ਦਾ ਜਦੋਂ ਖਿਲਾਰਾ ਜ਼ਿਆਦਾ ਪਿਆ, ਇਸ ਰੌਲੇ ਦੇ ਜਿਹੜਾ ਵਿਵਾਦ ਵਧਿਆ, ਜਦੋਂ ਉਹਨਾਂ ਕਿਹਾ ਕਿ ਹਰ ਜਿਹੜਾ ਨਵਾਂ ਸਟੂਡੈਂਟ ਆਏਗਾ ਉਹ ਇੱਕ ਐਫੀਡੇਵਿਟ ਦੇਗਾ ਕਿ ਉਹ ਕਿਸੇ ਜਿਹੜਾ ਪ੍ਰੋਟੈਸਟ ਦੇ ਵਿੱਚ ਸ਼ਾਮਲ ਨਹੀਂ ਹੋਏਗਾ।
ਹੂੰ ਜੀ,
ਤਾਂ ਪ੍ਰੋਟੈਸਟ ਤਾਂ ਫੰਡਾਮੈਂਟਲ ਰਾਈਟ ਹੈ, it means ਕਿ ਤੁਸੀਂ ਫੰਡਾਮੈਂਟਲ ਰਾਈਟ ਤੇ ਚੋਟ ਕਰ ਰਹੇ ਜੀ, ਅਲਟੀਮੇਟਲੀ ਅਲਟੀਮੇਟਲੀ ਉਹ ਤੋਂ ਉਹਨਾਂ ਨੂੰ ਵਾਪਸ ਜਾਣਾ ਪਿਆ।
ਸ਼ਾਮਲ ਨਹੀਂ ਹੋਏਗਾ, ਬਿਲਕੁਲ ਬਿਲਕੁਲ। ਹੂੰ
ਸੋ ਸੁਪਰੀਮ ਕੋਰਟ ਦੀ ਆਪਣੀ ਚਿੰਤਾ ਦੋਨੋਂ ਪੱਖ ਤੋਂ ਜਾਇਜ਼ ਹੈ ਕਿ ਜਿਹੜੇ ਨਿਯਮ ਹੈ ਇਹ ਅਸਲ 'ਚ ਸਾਰਾ ਸਰਕਾਰਾਂ ਤੇ ਹੈ ਕਿ ਸਰਕਾਰਾਂ ਜਿਹੜੀਆਂ ਨੇ ਉਹਨਾਂ ਨੂੰ ਉਹਨਾਂ ਨਿਯਮਾਂ ਨੂੰ ਪਾਲਣ ਕਰਨ, ਤਾਂ ਕਿ ਉੱਥੇ ਦੀ ਮਾਹੌਲ ਵੀ ਸੋਹਣਾ ਰਵੇ ਤੇ ਦੇਸ਼ ਨੂੰ ਆਉਣ ਵਾਲੇ ਸਮੇਂ 'ਚ ਅੱਛੇ ਲੀਡਰਸ ਜਿਹੜੇ ਆ, ਆਖਰ ਤਾਂ ਸਟੂਡੈਂਟਸ ਤੋਂ ਹੀ ਨਿਕਲ ਕੇ ਆਣੇ ਨਾ, ਜਿਹੜੀ ਅਗਲੀ ਜਨਰੇਸ਼ਨ ਨੇ ਦੇਣਾ।
ਜੀ, ਸਰਕਾਰਾਂ ਦੇ ਨੇ, ਬਿਲਕੁਲ ਜੀ, ਬਿਲਕੁਲ ਬਿਲਕੁਲ ਸਰ ਜੀ।
ਅੱਜ ਜਿੱਦਾਂ ਕਹਿ ਰਹੇ ਕਿ ਜੈਨਜ਼ੀ ਜਨਰੇਸ਼ਨ ਕੰਟਰੋਲ ਤੋਂ ਬਾਹਰ ਜਾ ਰਹੀ ਹੈ, ਤੇ ਉਹਨਾਂ ਨੂੰ ਕੰਟਰੋਲ 'ਚ ਉਹਨਾਂ ਨੂੰ ਇੱਕ ਨਿਯਮ ਦੇ ਤਹਿਤ ਲਿਆ ਕੇ ਉਹਨਾਂ ਨੂੰ ਅਗਲੇ ਕੱਲ੍ਹ, ਜਿੱਦਾਂ ਸਾਡੇ ਕਹਿੰਦੇ ਹੁੰਦੇ ਨੇਤਾ ਹੋ ਤੁਮ ਹੀ ਕਲ ਕੇ ਤੁਮ, ਇੱਕ ਗਾਣਾ ਵੀ ਸੀ ਨਾ, ਨੇਤਾ ਤੁਮ ਹੀ ਹੋ ਕਲ ਕੇ, ਯੁਵਾ ਯੁਵਾਵਾਂ ਨੂੰ ਕਹਿੰਦੇ ਹੁੰਦੇ, ਯੂਥ ਲੋਕਾਂ ਨੂੰ।
ਹੂੰ ਜੀ ਜੀ, ਬਿਲਕੁਲ ਬਿਲਕੁਲ ਜੀ।
ਸੋ ਇਸ ਮੁਲਕ ਨੂੰ ਸੰਭਾਲਣ ਤਾਂ ਉਹਨਾਂ ਲੋਕਾਂ ਨੇ, ਤੇ ਉਹ ਤਿਆਰੀ ਨਾਲ ਆਉਣਗੇ, ਅੱਛੀ ਪੋਜ਼ਿਟਿਵ ਤਿਆਰੀ ਨਾਲ ਆਉਣਗੇ।
ਹੂੰ ਹੂੰ ਜੀ
ਤਾਂ ਮੈਨੂੰ ਲੱਗਦਾ ਸੁਪਰੀਮ ਕੋਰਟ ਦੀ ਚਿੰਤਾ ਇਹ ਹੈ ਕਿ ਜੇ ਜਿਹੜੀ ਕੱਲ੍ਹ ਦੀ ਲੀਡਰਸ਼ਿਪ ਹੈ ਉਹ ਇੱਕ ਅੱਛੀ ਮਤਲਬ ਸਥਿਤੀ ਦੇ ਵਿੱਚ ਆਵੇ, ਸਿਰਫ ਪ੍ਰਦਰਸ਼ਨਕਾਰੀ ਬਣ ਕੇ ਨਾ ਆਵੇ ਕਿ ਸਿਰਫ ਪ੍ਰੋਟੈਸਟ ਹੀ ਕਰਨੇ ਆ।
ਹੂੰ
ਸੋ ਇਹ ਉਹਦੀ ਉਹਦੀ ਚਿੰਤਾ ਹੈ ਮੇਰੇ ਖਿਆਲ ਦੇ ਨਾਲ।
ਪ੍ਰੋਟੈਸਟ ਹੀ ਕਰਨੇ ਨੇ, ਬਿਲਕੁਲ ਜੀ, ਬਿਲਕੁਲ ਸਰ, ਬਿਲਕੁਲ। ਇਸੇ ਤਰ੍ਹਾਂ ਸਰ ਇੱਕ ਖਬਰ ਇਹ ਵੀ ਹੈ ਕਿ ਪਾਕ 'ਚ ਇੱਕ ਵੱਡਾ ਬਦਲਾਵ ਹੋਇਆ, ਇਸ ਤਰ੍ਹਾਂ ਦੀ ਖਬਰ ਆਈ ਹੈ। ਆਰਮੀ ਚੀਫ ਮੁਨੀਰ ਨੇ ਪਾਕ 'ਚ ਇੱਕ ਹੋਰ ਸੁਪਰੀਮ ਕੋਰਟ ਬਣਾ ਦਿੱਤੀ ਹੈ। ਚੌਵੀ ਘੰਟਿਆਂ ਦੇ ਅੰਦਰ ਅੰਦਰ ਹੀ ਸੀਜੇ ਯਾਨੀ ਕਿ ਚੀਫ ਜਸਟਿਸ ਨੂੰ ਵੀ ਸ਼ਪਥ ਉਹਨਾਂ ਨੇ ਦਵਾ ਦਿੱਤੀ ਹੈ। ਕੀ ਕਹਿਣਾ ਚਾਹੋਗੇ ਸਰ?
ਦੇਖੋ, ਪਾਕਿਸਤਾਨ ਸਾਡਾ ਭਰਾ ਕਹਿ ਲਓ, ਕਿਉਂਕਿ ਸਾਡੇ ਚੋਂ ਟੁੱਟ ਕੇ ਬਣਿਆ ਸਾਡਾ ਅੰਗ ਹੈ।
ਬਿਲਕੁਲ ਜੀ ਜੀ।
ਪਰ ਜਦੋਂ ਜਦੋਂ ਵੀ ਪਾਕਿਸਤਾਨ 'ਚ ਇਸ ਕਿਸਮ ਦੀ ਹਲਚਲ ਹੁੰਦੀ ਹੈ, ਕਿਸੇ ਵੀ ਗਵਾਂਢੀ ਸਾਡੇ ਇੱਕ ਜਿਹੜਾ ਅੱਛਾ ਦੇਸ਼ ਹੁੰਦਾ, ਵਿਕਾਸਵਾਦੀ ਦੇਸ਼ ਹੁੰਦਾ, ਪੋਜ਼ੀਟਿਵ ਸੋਚ ਵਾਲਾ ਮੁਲਕ ਹੁੰਦਾ, ਜਿੱਦਾਂ ਭਾਰਤ ਆਲਵੇਜ਼ ਆਪਣੀਆਂ ਸਰਹੱਦਾਂ ਨੂੰ ਨਹੀਂ ਵਧਾਉਣਾ ਚਾਹੁੰਦਾ, ਕਹਿੰਦਾ ਵੀ ਸਭ ਲੋਕ ਸੁਖੀ ਰਹਿਣ।
ਹੂੰ ਜੀ, ਬਿਲਕੁਲ। ਹੂੰ
ਤੇ ਜਿਹੜੀ ਜਦੋਂ ਸਾਡੇ ਗੁਆਂਢ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ, ਉਦੋਂ ਫਿਰ ਚਿੰਤਾ ਸਾਡੀ ਹੋਣੀ ਜਾਇਜ਼ ਹੈ।
ਹੂੰ
ਇਸੇ ਕਰਕੇ ਸ਼ਾਇਦ ਤੁਸੀਂ ਇਸ ਸਮਾਚਾਰ ਨੂੰ ਜਿਹੜਾ ਇਸ ਖਬਰ ਨੂੰ ਆਪਣੇ ਪ੍ਰੋਗਰਾਮ 'ਚ ਸ਼ਾਮਲ ਕੀਤਾ।
ਜਾਇਜ਼ ਬਣਦੀ ਹੈ, ਬਿਲਕੁਲ ਜੀ, ਬਿਲਕੁਲ।
ਸੋ ਮਨੀਰ ਨੂੰ ਜਦੋਂ ਉੱਥੇ ਦੇ ਆਰਮੀ ਚੀਫ ਸੀ ਜਿਹੜੇ, ਉਹਨਾਂ ਨੂੰ chief of the defence staff ਬਣਾਤਾ, ਕੰਪਲੀਟ ਪਾਵਰ ਦੇ ਦਿੱਤੀ ਔਰ ਇੱਦਾਂ ਦੀਆਂ ਤਾਕਤਾਂ ਦੇ ਦਿੱਤੀਆਂ ਕਿ ਉਹ ਹੁਣ ਅਗਲੇ ਕਈ ਸਾਲ ਜਿਹੜਾ ਉਹ ਕੋਈ ਹੋਰ ਉਹਨਾਂ ਦੇ ਥੱਲੇ ਬਣ ਹੀ ਨਹੀਂ ਸਕੇਗਾ।
ਹੂੰ ਹੂੰ ਬਿਲਕੁਲ ਜੀ।
ਤਾਂ ਉਹਦੇ 'ਚ ਐਕਚੁਅਲੀ ਜਦੋਂ ਉਹ ਉਹਨਾਂ ਨੇ ਜਿਹੜੇ ਹੁਣ ਦੇ ਰਾਸ਼ਟਰਪਤੀ ਕੋਲੋਂ ਇਹ ਜਿਹੜਾ ਕਾਨੂੰਨ ਪਾਸ ਕਰਾ ਕੇ ਉਹ ਬਣ ਗਏ ਅਗਲੇ ਮਤਲਬ ਇੰਡੈਫੀਨਿਟ ਟਾਈਮ ਲਈ, ਕਿ ਜਦੋਂ ਤੱਕ ਮਰਜ਼ੀ ਨੇ, ਤੇ ਉਹਦਾ ਮਤਲਬ ਇਹ ਹੈ ਕਿ ਉਹ ਉਹਦੇ ਤੋਂ ਤੁਰੰਤ ਬਾਅਦ ਜਿਹੜਾ ਹੈਗਾ, ਜਿਹੜਾ ਸੁਪਰੀਮ ਕੋਰਟ ਆਫ ਪਾਕਿਸਤਾਨ ਆ, ਉਹਦੇ ਚੋਂ ਕੁਝ ਜੱਜਸ ਨੇ ਜਿਹੜੇ ਆ ਰਿਜ਼ਾਈਨ ਕਰਨੇ ਸ਼ੁਰੂ ਕਰਤੇ ਸੀ ਬਈ ਇਹ ਜਿਹੜਾ ਠੀਕ ਨਹੀਂ ਹੋ ਰਿਹਾ।
ਹੂੰ ਜੀ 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 ਹੂੰ ਜੀ ਬਿਲਕੁਲ ਬਿਲਕੁਲ ਠੀਕ ਨਹੀਂ ਹੋ ਰਿਹਾ।
ਤਾਂ ਉਹਦਾ ਤੋੜ ਦੇ ਵਿੱਚ ਇਹ ਇਹ ਇੱਥੋਂ ਹੀ ਅੰਦਾਜ਼ਾ ਲਾ ਲੈਣਾ ਚਾਹੀਦਾ ਕਿ ਮੁਨੀਰ ਨੇ ਜਿਹੜਾ ਪਹਿਲਾਂ ਹੀ ਫੈਸਲਾ ਕੀਤਾ ਹੈ ਕਿ ਜੇ ਸੁਪਰੀਮ ਕੋਰਟ ਦੇ ਜੱਜਾਂ ਨੇ ਅਸਹਿਮਤੀ ਵਿਅਕਤ ਕੀਤੀ ਤਾਂ ਉਹਨੇ ਇੱਕ ਨਵਾਂ ਕੋਰਟ ਖੜਾ ਕਰ ਦਿੱਤਾ ਜਿਹੜਾ, ਔਰ ਉਹ ਸਾਰੇ ਕੋਰਟ ਦੇ ਫਿਰ ਫਿਰ ਉਹਨੇ ਜਿਹਨੂੰ ਬਣਾਇਆ ਉਹ ਵੀ ਉਹਨੇ ਆਪਣੇ ਉਸੇ ਖੇਤਰ 'ਚ ਹੀ ਬਣਾਇਆ, ਜਿਸ ਬੰਦੇ ਨੂੰ ਚੀਫ ਆਫ ਦੀ ਮਤਲਬ ਉਸ ਕੋਰਟ ਦਾ ਜੱਜ ਲਾਇਆ।
ਹੂੰ ਖੜਾ ਕਰ ਦਿੱਤਾ ਜੀ, ਖੇਤਰ ਚ ਬਣਾ ਜੀ, ਸੀਜੇ ਜਿਹੜਾ ਬਣਾਇਆ ਜੀ।
ਸੋ ਇਹਦਾ ਮਤਲਬ ਇਹਦੇ 'ਚ ਵੱਡੀ ਗੱਲ ਇਹ ਹੈ ਕਿ ਉੱਥੇ ਜਿਹੜੀ ਜਿਹੜੀ ਇਮਰਾਨ ਖਾਨ ਜਿਹੜੇ ਕਿਸੇ ਜ਼ਮਾਨੇ ਦੇ ਬੜੇ ਮਸ਼ਹੂਰ ਕ੍ਰਿਕਟਰ ਰਹੇ, ਜਿਨ੍ਹਾਂ ਦੀ ਬਹੁਤ ਵੱਡੀ ਪਾਰਟੀ ਹੈ, ਉਹ ਉੱਥੇ ਇੱਕ ਡੈਮੋਕ੍ਰੈਟਿਕ ਪ੍ਰੋਸੈਸ ਖੜਾ ਕਰਨ ਦੇ ਵਿੱਚ ਕਾਮਯਾਬ ਹੋਏ ਸੀ।
ਹੂੰ ਜੀ
ਪਰ ਉਹਨਾਂ ਨੂੰ ਵੀ ਲੰਬੇ ਸਮੇਂ ਤੋਂ ਉਹ ਜਿਹੜਾ ਸਿਸਟਮ ਹੈ, ਕਿਉਂਕਿ ਪਾਕਿਸਤਾਨ ਦੇ ਵਿੱਚ ਜਿਹੜੀ ਫੌਜ ਹੀ ਰਾਜ ਕਰਦੀ ਰਹੀ ਹਮੇਸ਼ਾ, ਚਾਹੇ ਉਹ ਵਰਲਡ ਡਿਪਲੋਮੇਸੀ ਦੇ ਤਹਿਤ ਜਿਹੜਾ ਹੈਗਾ, ਹੁਣ ਵੀ ਕਹਿੰਦੇ ਆ ਕਿ ਅਮਰੀਕਾ ਨੇ ਮੁਨੀਰ ਨੂੰ, ਕਿਉਂਕਿ ਮੁਨੀਰ ਦੇ ਬਹੁਤ ਸਾਰੇ ਜਿਹੜੇ ਦੌਰੇ ਆ ਟਰੰਪ ਤੱਕ ਹੋਏ, ਉਸ ਤੋਂ ਬਾਅਦ ਇਹ ਫੈਸਲਾ ਹੋਇਆ, ਤਾਂ ਉਹ ਇੱਕ ਉਹਨਾਂ ਦੀ ਜਿਹੜੀ ਗਲੋਬਲ ਸਟ੍ਰੈਟਜੀ ਹੈ ਜਿਹੜੀ ਸੁਪਰ ਪਾਵਰਸ ਦੀ, ਉਹਦਾ ਵੀ ਹਿੱਸਾ ਹੁੰਦਾ।
ਹੋਏ ਸੀ। ਬਿਲਕੁਲ ਬਿਲਕੁਲ ਸਰ ਜੀ ਬਿਲਕੁਲ ਜੀ।
ਤਾਂ ਮੁਨੀਰ ਦੀ ਵੱਡੀ ਚਿੰਤਾ ਇਹ ਹੈ ਕਿ ਇਮਰਾਨ ਖਾਨ ਨੂੰ ਕਿੱਦਾਂ ਕੰਟਰੋਲ ਕਰਨਾ, ਕਿਉਂਕਿ ਜੇ ਜੇ ਜਿਹੜੇ ਉੱਥੇ ਦੇ ਕੋਰਟ ਦੇ ਜੱਜਿਸ ਇਸ ਗੱਲ ਦੇ ਉੱਤੇ ਆ ਗਏ ਕਿ ਮੁਨੀਰ ਦੇ ਹੱਕ 'ਚ ਜਿਹੜਾ ਕਾਨੂੰਨ ਪਾਸ ਹੋਇਆ ਉਹ ਠੀਕ ਨਹੀਂ ਹੈ, ਤਾਂ ਇਮਰਾਨ ਖਾਨ ਦੇ ਇਮਰਾਨ ਖਾਨ ਵਾਲੇ ਲੰਬੇ ਸਮੇਂ ਤੋਂ ਜੇਲ੍ਹ 'ਚ ਨੇ, ਪਰ ਉਹਦੇ ਬਾਵਜੂਦ ਉਹਨਾਂ ਦੀ ਪਾਰਟੀ ਲਗਾਤਾਰ ਜਿਹੜਾ ਉਸ ਪ੍ਰੋਟੈਸਟ ਨੂੰ ਬਣਾ ਕੇ ਰੱਖੀ।
ਹੂੰ ਬਿਲਕੁਲ ਹੂੰ ਹੂੰ ਜੇਲ੍ਹ ਚ ਨੇ
ਔਰ ਮੈਨੂੰ ਲੱਗਦਾ ਕਿ ਜਿਹੜੇ ਮੇਜਰਲੀ, ਕਿਉਂਕਿ ਹੁਣ ਇਹ ਤਾਂ ਤੈਅ ਹੈ ਕਿ ਜਿਹੜਾ ਪਾਕਿਸਤਾਨ ਦੇ ਵਿੱਚ ਅਸਲ 'ਚ ਫਿਰ ਫੌਜੀ ਹਕੂਮਤ ਆ ਗਈ ਹੈ।
ਬਿਲਕੁਲ ਆ ਗਈ ਹੈ ਬਿਲਕੁਲ
ਬਸ ਹੁਣ ਇਹ ਹੈ ਕਿ ਇਹ ਮੁਨੀਰ ਕਿਸ ਦਿਨ ਜਿਹੜਾ ਰਾਸ਼ਟਰਪਤੀ ਨੂੰ ਉੱਥੇ ਦਿਨ ਕਹੂਗਾ ਵੀ ਹੁਣ ਮੈਂ ਰਾਸ਼ਟਰਪਤੀ ਹਾਂ।
<laughs> ਜੀ ਬਿਲਕੁਲ ਜੀ ਜੀ ਹੂੰ
ਇਸ ਤੋਂ ਪਹਿਲਾਂ ਵੀ ਹੁੰਦਾ ਹੈ, ਜ਼ਿਆ ਉਲ ਹਕ ਵੀ ਬਣੇ ਸੀ ਇੱਥੇ, ਫਿਰ ਪਰਵੇਜ਼ ਮੁਸ਼ਰਫ ਵੀ ਆਏ ਸੀ। ਤਾਂ ਉਹ ਜਿਹੜੀ ਪਰੰਪਰਾ ਪਾਕਿਸਤਾਨ ਦੇ ਵਿੱਚ ਜਾਰੀ, ਪਾਕਿਸਤਾਨ ਦੇ ਮੁਲਕ ਜਿਹੜਾ ਪਾਕਿਸਤਾਨ ਮੁਲਕ ਆ ਉਹਦੇ ਲੋਕਾਂ ਲਈ ਤੇ ਬੜੀ ਕੋਈ ਕੋਈ ਵਧੀਆ ਗੱਲ ਨਹੀਂ ਹੈਗੀ, ਕਿਉਂਕਿ ਪਾਕਿਸਤਾਨ ਦੇ ਅੰਦਰ ਦੇ ਹਾਲਾਤ ਸਭ ਨੂੰ ਪਤਾ ਹੈ।
ਹੂੰ ਬਿਲਕੁਲ ਬਿਲਕੁਲ ਜੀ ਜੀ ਜੀ
ਮਹਿੰਗਾਈ ਇੰਨੀ ਅੱਤ ਦੀ ਹੈ ਕਿ ਆਟਾ ਖਾਣ ਨੂੰ ਲੋਕਾਂ ਕੋਲ ਇੰਨੀ, ਉਹ ਪਾਕਿਸਤਾਨ ਟੁੱਟਣ ਨੂੰ ਫਿਰਦਾ ਕਈ ਕਈ ਸੂਬਿਆਂ ਦੇ ਵਿੱਚ ਤਾਂ ਇੰਨੀ ਇੰਨੀ ਉੱਥੇ ਵਿਰੋਧ ਹੋ ਰਿਹਾ ਸਰਕਾਰ ਦਾ।
ਜੀ
ਤਾਂ ਉਹਨੂੰ ਤੁਸੀਂ ਫੌਜੀ ਤਾਕਤ ਨਾਲ ਕੁਚਲ ਤਾਂ ਸਕਦੇ ਜੇ, ਪਰ ਲੰਬੇ ਸਮੇਂ ਤੱਕ ਮੁਲਕ ਨੂੰ ਜਿਹੜਾ ਉਹਨੂੰ ਬਣਾ ਕੇ ਰੱਖਣਾ ਵੀ ਔਖਾ ਹੋ ਜਾਂਦਾ।
ਜੀ
ਤਾਂ ਇਹ ਉਹ ਮੈਨੂੰ ਲੱਗਦਾ ਕਿ ਰੈਪੂਟੇਸ਼ਨ, ਉਹ ਪਰੰਪਰਾ ਜਿਹੜੀ ਹੈ ਵੀ ਜ਼ਿਆ ਉਲ ਹਕ ਤੋਂ ਫਿਰ ਪਰਵੇਜ਼ ਮੁਸ਼ਰਫ ਤੇ ਹੁਣ ਮੁਨੀਰ, ਤਾਂ ਭਾਰਤ ਲਈ ਇਹ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਇੱਧਰ ਜਿਹੜਾ ਦੂਜਾ ਗੁਆਂਢੀ ਜਿਹੜਾ ਅਸੀਂ ਇਹਨਾਂ ਚੋਂ ਜਿਨ੍ਹਾਂ ਨੂੰ ਫਰੀਡਮ ਲੈ ਕੇ ਦਿੱਤੀ ਸੀ ਬੰਗਲਾਦੇਸ਼, ਉੱਥੇ ਵੀ ਇਹ ਕੁਝ ਹੋ ਰਿਹਾ।
ਬਿਲਕੁਲ ਬਿਲਕੁਲ ਸਰ ਬਿਲਕੁਲ ਹੂੰ ਮੁਨੀਰ ਜੀ ਜੀ ਬਿਲਕੁਲ
ਤੇ ਭਾਰਤ ਨੂੰ ਦੋ ਪਾਸੇ ਜਦੋਂ ਇੱਦਾਂ ਦੀ ਗੱਲ ਹੋਏਗੀ ਤਾਂ ਭਾਰਤ ਲਈ ਚਿੰਤਾ ਵਿਅਕਤ ਕਰਨੀ ਪਏ ਜਾਇਜ਼ ਹੈ।
ਜੀ ਬਿਲਕੁਲ ਸਰ ਬਿਲਕੁਲ ਸਰ। ਇਸੇ ਤਰ੍ਹਾਂ ਜੰਮੂ ਕਸ਼ਮੀਰ ਦੀ ਗੱਲ ਕਰ ਰਹੀ ਹੈ ਤਾਂ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਦੇ ਨੌਗਾਮ ਪੁਲਿਸ ਸਟੇਸ਼ਨ 'ਚ ਬੀਤੀ ਰਾਤ ਲਗਭਗ ਸਾਢੇ ਗਿਆਰਾਂ ਗਿਆਰਾਂ ਵੱਜ ਕੇ ਵੀਹ ਮਿੰਟ ਤੇ ਇੱਕ ਵੱਡਾ ਧਮਾਕਾ ਹੋਇਆ। ਇਸ ਧਮਾਕੇ 'ਚ ਨੌ ਲੋਕਾਂ ਦੀ ਮੌਤ ਹੋ ਗਈ ਅਤੇ ਉਨੱਤੀ ਜ਼ਖਮੀ ਹੋ ਗਏ। ਮਰਨ ਵਾਲਿਆਂ ਦੀ ਗਿਣਤੀ ਵਧਣ ਦਾ ਖਦਸ਼ਾ ਹੈ। ਜ਼ਖਮੀਆਂ ਵਿੱਚੋਂ ਜ਼ਿਆਦਾਤਰ ਪੁਲਿਸ ਕਰਮਚਾਰੀ ਹਨ। ਉਹਨਾਂ ਦਾ ਬਾਨਵੇਂ ਆਰਮੀ ਬੇਸ ਅਤੇ S K I M S Soura ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਇਹ ਧਮਾਕਾ ਉਸ ਸਮੇਂ ਹੋਇਆ ਜਦੋਂ ਪੁਲਿਸ ਵਾਈਟ ਕਾਲਰ ਅੱਤਵਾਦੀ ਮੋਡਿਊਲ ਮਾਮਲੇ ਦੇ ਸੰਬੰਧ ਵਿੱਚ ਜ਼ਬਤ ਕੀਤੇ ਗਏ ਵਿਸਫੋਟਕਾਂ ਦੇ ਨਮੂਨੇ ਇਕੱਠੇ ਕਰ ਰਹੀ ਸੀ। ਹੁਣ ਧਮਾਕੇ ਦੀ ਅੱਤਵਾਦੀ ਕੋਣ ਤੋਂ ਵੀ ਜਾਂਚ ਕੀਤੀ ਜਾ ਰਹੀ ਹੈ। ਸਰ, ਇਸ ਖਬਰ ਨੂੰ ਅਸੀਂ ਬੰਗਲਾਦੇਸ਼ ਦੇ ਨਾਲ ਜੋੜ ਕੇ ਦੇਖੀਏ ਤਾਂ ਕਿਵੇਂ ਕਹਿਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਦੇਖੋ, ਇਹਨੂੰ ਇਹਨੂੰ ਤਾਂ ਦੇਖੋ ਦੋਨੋਂ ਪਾਸੇ ਦਾ ਜਿਹੜਾ ਜਿਹੜਾ ਅਸੀਂ ਸਾਡੇ ਤਾਂ ਇਹ ਹੀ ਹੈ ਕਿ ਜਿਹੜਾ ਟੈਰਰਿਜ਼ਮ ਹੈ ਉਹ ਸਾਡੀਆਂ ਏਜੰਸੀਜ਼ ਲਗਾਤਾਰ ਇਹ ਕਲੇਮ ਕਰਦੀਆਂ, ਸਾਡੀ ਸਰਕਾਰ ਵੀ ਇਹ ਕਹਿੰਦੀ ਹੈ ਵੀ ਇਹ ਜਿਹੜਾ ਬਾਰਡਰ ਪਾਰ ਤੋਂ ਜਿਹੜਾ ਸਪਾਂਸਰ ਟੈਰਰਿਜ਼ਮ ਹੈ, ਹੁਣ ਜਿਹੜਾ ਇੱਕ ਨੈਤਕੀ ਟੈਰਰਿਜ਼ਮ ਸਾਹਮਣੇ ਆਇਆ, ਜਿਹੜਾ ਲਾਲ ਕਿਲੇ ਦੀ ਘਟਨਾ ਹੋਈ ਬਹੁਤ ਵੱਡਾ, ਉਹ ਜਿੱਥੇ ਬਹੁਤ ਸਾਰੇ ਲੋਕ ਮਰੇ ਆ, ਉਹਦੇ ਵਿੱਚ ਇੱਕ ਚਿੰਤਾਜਨਕ ਗੱਲ ਆਈ ਹੈ ਕਿ ਸਾਰੇ ਡਾਕਟਰ ਸੀ, ਫਿਰ ਉਹ ਯੂਨੀਵਰਸਿਟੀ ਵੀ ਉੱਦਾਂ ਦੀ, ਅਲਫਹਦ ਯੂਨੀਵਰਸਿਟੀ ਵੀ ਇੱਕ ਉੱਦਾਂ ਦੀ, ਜਿਹਨੇ ਉਸ ਕਿਸਮ ਦੀ ਯੂਨੀਵਰਸਿਟੀ ਨੂੰ ਵੀ ਹੁਣ ਉਹਨਾਂ ਨੇ ਉਹਦਾ ਉਹਨਾਂ ਦੇ ਹੋਣ ਦਾ ਮਤਲਬ ਉਹਦੀ ਵੀ ਜਾਂਚ ਸ਼ੁਰੂ ਹੋ ਗਈ ਕਿ ਯੂਨੀਵਰਸਿਟੀ ਬਣੀ ਕਿੱਦਾਂ, ਕੀ ਹੋਇਆ।
ਜੀ ਹੂੰ ਜੀ ਹੂੰ ਹੂੰ। ਜੀ, ਜੀ, ਦਿੱਲੀ ਬਲਾਸਟ ਜੀ। ਹੂੰ, ਡਾਕਟਰਸ ਜੀ। ਜੀ ਜੀ ਜੀ।
ਤਾਂ ਉਹ ਹੁਣ ਗੱਲ ਇਹ ਹੈ ਕਿ ਜਿਸ ਵੇਲੇ ਇਸ ਕਿਸਮ ਦੇ ਉਹ ਪੰਜ ਡਾਕਟਰਸ ਜਿਹੜੇ ਆ, ਜਿਹੜੇ ਕਿ ਮੁਲਕ ਨੂੰ ਜਿਹੜੇ ਸਹੁੰ ਚੁੱਕ ਕੇ ਆਉਂਦੇ ਕਿ ਅਸੀਂ ਮਨੁੱਖਤਾ ਦੀ ਸੇਵਾ ਕਰਾਂਗੇ, ਉਹ ਅਗਰ ਇਸ ਪਾਸੇ ਤੁਰੇ, ਜੋ ਜੋ ਕਲੇਮ ਕੀਤਾ ਜਾ ਰਿਹਾ, ਹਾਲੇ ਬਾਕੀ ਇਨਵੈਸਟੀਗੇਸ਼ਨ ਸਾਹਮਣੇ ਆਏਗਾ, ਇੱਕ ਡਾਕਟਰ ਲੱਭ ਵੀ ਨਹੀਂ ਰਿਹਾ, ਉਹਦੀ ਵੀ ਭਾਲ ਬੜੀ ਜਗ੍ਹਾ ਹੋ ਰਹੀ ਹੈ।
ਹੂੰ ਹੂੰ ਜੀ ਜੀ।
ਇੱਥੇ ਪੰਜਾਬ ਵਾਲਿਆਂ ਨੇ ਵੀ ਕਿਹਾ ਕਿ ਜਿਹੜਾ ਉਹ ਉੱਥੇ ਸਮਾਨ ਪਹੁੰਚਿਆ, ਜਿਹੜਾ ਵਿਸਫੋਟਕ ਪਹੁੰਚਿਆ, ਉਹ ਇੱਧਰਲੇ ਬਾਰਡਰ ਸਾਡੇ ਵਾਲੇ ਪਾਸਿਓਂ ਗਿਆ, ਅੰਮ੍ਰਿਤਸਰ ਵਾਲੇ ਜਾਂਚ ਕਰ ਰਹੇ ਆ।
ਹੂੰ ਬਿਲਕੁਲ।
ਤਾਂ ਇਹ ਵੀ ਇੱਕ ਵੱਡੀ ਗੱਲ ਹੈ ਕਿ ਜਦੋਂ ਸਾਡੇ ਸਾਰੇ ਬਾਰਡਰ ਸੀਲ ਨੇ ਤੇ ਇਹ ਸਾਰਾ ਸਮਾਨ ਆਈ ਜਾਈ ਕਿੱਧਰੋਂ ਜਾ ਰਿਹਾ?
ਹੂੰ ਕਿੱਧਰੋਂ ਜਾ ਰਿਹਾ ਜੀ?
ਤੇ ਇਹ ਜਿਹੜੀ ਤੁਸੀਂ ਕਸ਼ਮੀਰ ਦੀ ਘਟਨਾ ਦੀ, ਜੰਮੂ ਕਸ਼ਮੀਰ ਦੀ ਨੌਗਾਮ ਦੀ ਘਟਨਾ ਦੀ ਜ਼ਿਕਰ ਕੀਤਾ ਹੈ, ਇਹਦੇ ਵਿੱਚ ਨਾ ਸਭ ਤੋਂ ਵੱਡੀ ਜਿਹੜੀ ਜਿਹੜੀ ਹੈਰਾਨੀਜਨਕ ਔਰ ਜਿਹੜੀ ਅਟਰੈਕਟ ਕਰਦੀ ਹੈ ਗੱਲ ਕਿ ਉੱਥੇ ਜਿੰਨੀ ਗਿਣਤੀ ਦੱਸੀ ਜਾ ਰਹੀ ਹੈ, ਕਿਉਂਕਿ ਕਹਿੰਦੇ ਆ ਕਿ ਥਾਣਾ ਦਾ ਜਿਹੜਾ ਥਾਣੇ ਦਾ ਜਿਹੜਾ ਉਹ ਹੈਗਾ, ਜਿਹੜਾ ਪਰਿਸਰ ਕਹੀਦਾ ਜਿਹਨੂੰ, ਉਹਦਾ ਜਿਹੜਾ ਉਹ ਜਿਹੜਾ ਉਹਦਾ ਕੰਪਲੈਕਸ ਹੈ, ਉਹਦੇ ਵਿੱਚ ਜਿਹੜੇ ਲੋਕ ਮਤਲਬ ਮਰੇ ਆ ਔਰ ਲੋਕਾਂ ਦੀ ਗਿਣਤੀ ਤੁਸੀਂ ਨੌ ਕਿਹਾ, ਇੱਕ ਜਗ੍ਹਾ ਬਾਰਾਂ ਵੀ ਆ ਰਹੀ ਹੈ।
ਹੂੰ ਹੂੰ ਜੀ, ਹੂੰ ਜੀ, ਹੂੰ ਹੂੰ ਬਿਲਕੁਲ, ਅਲੱਗ-ਅਲੱਗ ਅੰਕੜੇ ਨੇ ਜੀ।
ਅੱਛਾ, ਬੱਤੀ ਤੇਤੀ ਲੋਕ ਜਿਹੜੇ ਆ ਜ਼ਖਮੀ ਵੀ ਹੋਏ ਆ। ਵੀ ਕਿੱਡੀ ਕੁ ਨਫਰੀ ਵਾਲਾ ਥਾਣਾ ਸੀ ਉੱਥੇ ਇੰਨੇ, ਜੇ ਜੇ ਇੰਨੀ ਨਫਰੀ ਵੀ ਸੀ ਤਾਂ ਸਾਰੀ ਉਸ ਵੇਲੇ ਥਾਣੇ 'ਚ ਹੀ ਸੀ।
ਬਿਲਕੁਲ ਜੀ।
ਅੱਛਾ, ਗੱਲ ਤੁਸੀਂ ਇਹ ਵੀ ਕਿਹਾ ਵੀ ਖਬਰ ਦੇ ਵਿੱਚ ਇਹ ਆ ਗਿਆ ਵੀ ਉਹ ਜਿਹੜਾ ਜਿਹੜਾ ਉਸ ਕਿਸਮ ਦਾ ਜਿਹੜਾ ਉਹ ਵਿਸਫੋਟਕ ਜਿਹੜਾ ਉੱਥੇ ਉੱਥੇ ਯੂਜ਼ ਹੋਇਆ ਵਾਈਟ ਕਾਲਰ ਕ੍ਰਾਈਮ ਨਾਲ ਰਿਲੇਟਡ, ਉਹ ਉਸ ਕਿਸਮ ਦੇ ਵਿਸਫੋਟਕ ਦੀ ਕਹਿੰਦੇ ਆ ਕਿ ਅੰਦਰ ਜਿਹੜੀ ਆ ਉਹਦੀ ਜਾਂਚ ਪੜਤਾਲ ਕਰ ਰਹੇ ਸੀ ਤੇ ਉਹ ਹੈ।
ਜੀ ਜੀ ਹੂੰ ਕਰ ਰਹੇ ਸੀ ਜੀ।
ਪਰ ਉੱਥੇ ਦੇ ਜਿਹੜਾ ਹੁਣ ਸੁਪਰ ਕਾਪ ਨੇ ਉੱਥੇ ਦੇ ਨੇ ਇਹ ਕਿਹਾ ਵੀ ਜਿਹੜਾ ਇਹਦੀ ਨਾ ਮੀਡੀਆ ਨੂੰ ਉਹਨੇ ਅਪੀਲ ਕੀਤੀ ਹੈ ਕਿ ਇਹਦੀ ਸਪੈਕੂਲੇਸ਼ਨਸ ਨਾ ਕਰੋ ਵੀ ਵੀ ਕੀ ਹੋ ਸਕਦਾ, ਇਹ ਐਕਸੀਡੈਂਟਲ ਆ, ਉਹਨੇ ਫਿਲਹਾਲ ਇਹ ਕਿਹਾ ਵੀ ਇਹਦਾ ਕੀ ਹੈ।
ਹੂੰ ਜੀ, ਐਕਸੀਡੈਂਟਲ ਜੀ। ਹੂੰ
ਤਾਂ ਬਾਕੀ ਮੀਡੀਆ 'ਚ ਅਲੱਗ-ਅਲੱਗ ਗੱਲਾਂ ਤੇ ਆ ਹੀ ਰਹੀਆਂ ਕਿ ਇਹਦੀ ਟੈਰਰਿਜ਼ਮ ਕਹਿਣ ਹੋਏਗਾ, ਕਿਉਂਕਿ ਆਪ ਜਿਹੜੇ ਇਸ ਕਿਸਮ ਦੇ ਵਿਸਫੋਟਕ ਨੇ, ਦੂਸਰੀਆਂ ਜਿਹੜੀਆਂ ਕਈ ਕਈ ਜਗ੍ਹਾ ਤੋਂ ਬਰਾਮਦਗੀਆਂ ਹੁੰਦੀਆਂ, ਉਹ ਸਾਡੇ ਸਿਸਟਮ 'ਚ ਥਾਣਿਆਂ 'ਚ ਪਿਆ ਹੁੰਦਾ ਬੇਸਿਕਲੀ, ਹਥਿਆਰ ਬਰਾਮਦ ਹੋ ਜਾਣ, ਇਸ ਕਿਸਮ ਦਾ ਹੋ ਜਾਣ।
ਹੂੰ ਜੀ। ਹੂੰ
ਤਾਂ ਇਹ ਹੁਣ ਇਹਦੀ ਜਾਂਚ ਤਾਂ ਇਹ ਹੋ ਰਹੀ ਹੈ ਕਿ ਉਹ ਥਾਣੇ ਦੇ ਵਿੱਚ ਅਸਲ 'ਚ ਹੋਇਆ ਕੀ ਹੈ।
ਹੋਇਆ ਕੀ ਹੈ, ਬਿਲਕੁਲ।
ਪਹਿਲਾਂ ਤਾਂ ਇਹ ਜਾਂਚ ਹੋਏਗੀ ਕਿ ਥਾਣੇ 'ਚ ਜਿਹੜਾ ਉਸ ਜਿਹੜੀ ਜਿਹੜਾ ਵਿਸਫੋਟਕ ਜਾਂਚ ਕਰਦਿਆਂ ਹੋਇਆ ਕਿ ਕੀ ਉਹ ਲੀਗਲ ਜਾਂਚ ਹੋ ਰਹੀ ਸੀ ਉਹਦੀ, ਕਿ ਕਿਤੇ ਉਹਨੂੰ ਕਿਤੇ ਇੱਧਰ ਉੱਧਰ ਕਰਨ ਦੀ, ਮਤਲਬ ਕੁਝ ਵੀ ਹੋ ਸਕਦਾ।
ਹੂੰ ਬਿਲਕੁਲ।
ਸੋ ਇਹ ਇਹ ਜਾਂਚ ਪਹਿਲਾਂ ਤੇ ਹੋਣੀ ਚਾਹੀਦੀ ਹੈ ਕਿ ਵੀ ਉਹ ਥਾਣੇ ਦੇ ਵਿੱਚ ਹੋ ਕੀ ਰਿਹਾ ਸੀ। ਬਾਕੀ ਜਿਹੜਾ ਟੈਰਰਿਜ਼ਮ ਹੈ, ਟੈਰਰਿਜ਼ਮ ਗਲੋਬਲ ਇਸ ਵੇਲੇ ਦੁਨੀਆ ਸਾਰੀ ਇੱਥੇ ਚਿੰਤਿਤ ਹੈ।
ਹੂੰ
ਇੱਕ ਇੱਕ ਨਵੀਂ ਤਾਕਤ ਜਿਹੜੀ ਹੈ ਮਤਲਬ ਡੈਮੋਕ੍ਰੈਟਿਕ ਗਵਰਨਮੈਂਟਸ ਦੇ ਬਰਾਬਰ ਜਿਹੜੀ ਹੈ ਹਰ ਮੁਲਕ ਦੇ ਵਿੱਚ ਚੱਲ ਰਿਹਾ, ਕਿਤੇ ਕਿਤੇ ਤਖਤੇ ਪਲਟ ਕਰੀ ਜਾ ਰਹੇ, ਕਿਤੇ ਬੰਦੇ ਮਾਰੀ ਜਾ ਰਹੇ ਆ।
ਜੀ। ਹੂੰ ਜੀ, ਬਿਲਕੁਲ। ਹੂੰ
ਅਮਰੀਕਾ ਵਰਗੇ ਦੇਸ਼ 'ਚ ਜਿਹੜੀ ਛੱਬੀ ਗਿਆਰਾਂ ਦੀ ਕਿੱਡੀ ਵੱਡੀ ਉਹ ਘਟਨਾ ਹੋਈ ਸੀ, ਉਦੋਂ ਜਿਹੜੀ ਨੌ ਗਿਆਰਾਂ ਦੀ ਨਾ, ਤਾਂ ਉਹ ਸਾਰੀਆਂ ਘਟਨਾਵਾਂ ਜਿਹੜਾ ਇਹ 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 ਜਿਹੜੀ ਇਹ ਇਹ ਇੱਕ ਹੋਰ ਚਿੰਤਾ ਹੈ ਕਿ ਇਹ ਚੀਜ਼ ਪੈਦਾ ਕਿਉਂ ਹੋ ਰਹੀ ਹੈ।
ਘਟਨਾ ਹੋਈ ਜੀ ਜੀ। ਪੈਦਾ ਕਿਉਂ ਹੋ ਰਹੀ ਹੈ, ਬਿਲਕੁਲ
ਜਦੋਂ ਆਪਾਂ ਇੱਕ ਸਮਾਜ 'ਚ ਕਹਿੰਦੇ ਕਿ ਸਾਡਾ ਸਮਾਜ ਦੀਆਂ ਸਾਰੀਆਂ ਜਿੰਨੀਆਂ ਫਿਲਾਸਫੀਜ਼ ਆ ਉਹ ਤਾਂ ਕਹਿੰਦੀਆਂ ਸਰਬੱਤ ਦੇ ਭਲੇ ਵਾਲੀ ਗੱਲ ਹੀ ਕਰਦੀਆਂ ਨਾ, ਕੋਈ ਵੀ ਧਰਮ ਕੋਈ ਵੀ ਜਾਤੀ ਹੈ, ਬਟ ਅਲਟੀਮੇਟਲੀ ਇੱਕ ਜਿਹੜਾ ਡਿਸਟਰਕਟਿਵ ਮਾਈਂਡ ਹੈ ਜਿਹੜਾ ਉਹ ਇੱਦਾਂ ਇੱਦਾਂ ਦੀਆਂ ਫੋਰਸਿਸ ਫਿਰ ਵੀ ਖੜੀਆਂ ਹੋ ਰਹੀਆਂ।
ਬਿਲਕੁਲ ਜੀ। ਹੂੰ ਜੀ।
ਅੱਛਾ, ਫਿਰ ਇਹ ਇਹ ਸਾਰੇ ਸਿਸਟਮ ਡੀਪ ਸਟੇਟਸ ਕੰਮ ਕਰਦੀਆਂ, ਡਿਪਲੋਮੈਟਿਕ ਗੱਲਾਂ ਲੋੜਾਂ ਕੀ ਨੇ, ਕਿਸੇ ਦੇਸ਼ 'ਚ ਸਥਿਰਤਾ ਲਿਆਉਣੀ ਹੈ, ਇਹ ਸਾਰਾ ਉਹਦੇ ਨਾਲ ਰਿਲੇਟਡ।
ਹੂੰ ਜੀ,
ਔਰ ਅਲਟੀਮੇਟਲੀ ਕਹਿਣਾ ਇਹੀ ਪਊਗਾ ਕਿ ਜਦੋਂ ਇਸ ਕਿਸਮ ਦੀਆਂ ਘਟਨਾਵਾਂ ਨੂੰ ਰੋਕਣ ਲਈ ਜਿਹੜਾ ਆਪਣਾ ਇੰਟੈਲੀਜੈਂਸੀਆ, ਜਿਹੜਾ ਸਰਕਾਰਾਂ ਦਾ ਇੰਟਰਨਲ ਇੰਟੈਲੀਜੈਂਸੀਆ, ਸਿਕਿਉਰਿਟੀ ਸਿਸਟਮ ਹੈ, ਉਹ ਇੰਨਾ ਫੂਲ ਪ੍ਰੂਫ ਹੋਣਾ ਚਾਹੀਦਾ।
ਹੂੰ ਜੀ ਹੂੰ
ਕਿਉਂਕਿ ਅਸੀਂ ਦੇਖੋ, ਭਾਰਤ ਬਹੁਤ ਕਲੇਮ ਕਰਦਾ ਕਿ ਅਸੀਂ ਅਸੀਂ ਇਸ ਵੇਲੇ ਬਹੁਤ ਉਹ ਵਾਲੇ ਚੀਜ਼ ਆ ਨਾ, ਤੇ ਅਸੀਂ ਕਹਿੰਦੇ ਹੁੰਦੇ ਸੀ ਵੀ ਸਾਡੇ ਤਾਂ ਪਰਿੰਦਾ ਨਹੀਂ ਪਰ ਮਾਰ ਸਕਦਾ, ਅਸੀਂ ਤੇ ਘਰ ਮੈਂ ਘੁਸ ਕੇ ਠੋਕਤੇ ਆ ਜਿਹਨੂੰ ਕਹਿੰਦੇ ਹੁੰਦੇ ਸੀ।
ਜੀ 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 ਹੂੰ
ਪਰ ਇਹ ਜਿਹੜੀ ਘਟਨਾ ਹੈ, ਹੁਣ ਜੇ ਇਹਨੂੰ ਦੂਸਰੇ ਰਿਵਰਸ ਦੇਖੀਏ ਤੇ ਉਹਨਾਂ ਨੇ ਕੀ ਕੀਤਾ ਜੇ ਉਹ ਨੇ, ਸੋ ਇਹਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਸਾਡਾ ਵੀ ਜਿਹੜਾ ਇਨਫਰਾਸਟ੍ਰਕਚਰ, ਜਿਹੜਾ ਸਿਕਿਉਰਿਟੀ ਦਾ, ਇੰਟੈਲੀਜੈਂਸ ਦਾ, ਉਹਦਾ ਵੀ ਕਿਤੇ ਨਾ ਕਿਤੇ ਫੇਲੀਅਰ ਹੈਗਾ।
ਬਿਲਕੁਲ ਬਿਲਕੁਲ ਹੂੰ ਕੀ ਕੀਤਾ ਜੀ? ਹੂੰ ਫੇਲਿਅਰ ਹੈ, ਬਿਲਕੁਲ
ਸੋ ਸਾਨੂੰ ਦੋਨੋਂ ਚਿੰਤਾਵਾਂ ਕਰਨੀਆਂ ਪੈਣੀਆਂ ਕਿ ਬਾਹਰੋਂ ਆਉਣ ਵਾਲਿਆਂ ਨੂੰ ਕਿੱਦਾਂ ਰੋਕਿਆ ਜਾਵੇ ਤੇ ਆਪਣੇ ਅੰਦਰ ਸਿਸਟਮ ਨੂੰ ਜਿਹੜਾ ਉਹ ਫੂਲ ਪ੍ਰੂਫ ਕਿੱਦਾਂ ਬਣਾਇਆ ਜਾਵੇ, ਔਰ ਲੋਕਾਂ ਨੂੰ, ਜਿਹੜੇ ਲੋਕ ਆ ਇਸ ਮੁਲਕ ਦੇ, ਕਿਉਂਕਿ ਮੁਲਕ ਤਾਂ ਲੋਕਾਂ ਦਾ ਹੁੰਦਾ ਨਾ, ਉਹਨਾਂ ਨੂੰ ਕਿੱਦਾਂ ਜਾਗਰਤ ਕੀਤਾ ਜਾਵੇ ਵੀ ਉਹ ਇੱਦਾਂ ਦੀ ਜਦੋਂ ਦੀ ਘਟਨਾਵਾਂ ਆਲੇ ਦੁਆਲੇ ਉਹਨਾਂ ਦੇ ਹੁੰਦੀਆਂ, ਉਹ ਫਟਾਫਟ ਜਿਹੜਾ ਸਰਕਾਰਾਂ ਨੂੰ, ਕਿਉਂਕਿ ਉਹ ਡਰਦੇ ਪੁਲਿਸ ਨੂੰ ਲੋਕੀ ਇਸ ਕਰਕੇ ਨਹੀਂ ਦੱਸਦੇ ਕਿ ਉਹ ਪੁਲਿਸ ਉਹਨਾਂ ਨੂੰ ਵੀ ਪੁੱਛਣ ਲੱਗ ਪੈਂਦੀ ਹੈ।
ਜੀ, ਕਿਵੇਂ ਠੀਕ ਕੀਤਾ ਜਾਵੇ ਨਾ ਜੀ। ਹੂੰ ਜੀ, ਉਹਨਾਂ ਨੂੰ ਪੁੱਛਣ ਲੱਗ ਜਾਂਦੇ ਜੀ ਜੀ
ਸੋ ਇਸ ਕਿਸਮ ਦਾ ਮਾਹੌਲ ਪਬਲਿਕ ਔਰ ਜਿਹੜੀ ਸਿਕਿਉਰਿਟੀ ਏਜੰਸੀ ਦਾ ਉਹਨਾਂ ਦੇ ਵਿੱਚ ਫਰੈਂਡਲੀ ਮਾਹੌਲ ਹੋਵੇ, ਲੋਕ ਸੂਚਨਾ ਦੇਣ ਗਲਤ ਚੀਜ਼ ਦੀ, ਤੇ ਫਿਰ ਇਹ ਸ਼ਾਇਦ ਜਾ ਕੇ ਚੀਜ਼ਾਂ ਕੰਟਰੋਲ ਹੋਣਗੀਆਂ, ਤੇ ਨਹੀਂ ਤਾਂ ਫਿਰ ਜੋ ਹੋ ਰਿਹਾ ਉਹਨੂੰ ਫਿਰ ਕਦੀ ਤੁਸੀਂ ਫੇਲਿਅਰ ਵੀ ਕਹਿ ਸਕਦੇ ਜੇ, ਉੱਥੇ ਲਕੂਨਾਸ ਵੀ ਕਹਿ ਸਕਦੇ ਜੇ, ਕਮੀਆਂ ਕਹਿ ਸਕਦੇ ਜੇ।
ਬਿਲਕੁਲ ਬਿਲਕੁਲ ਹੂੰ ਬਿਲਕੁਲ
ਸੋ ਫੇਲਰ ਤੇ ਹੋ ਰਿਹਾ, ਤੇ ਜਿਹੜਾ ਪੱਖ ਇਹਦੇ ਲਈ ਜ਼ਿੰਮੇਵਾਰ ਹੈ ਉਹਨੂੰ ਜ਼ਿੰਮੇਵਾਰੀ ਉਹਨੂੰ ਝੱਲਣੀ ਪੈਣੀ ਹੈ।
ਹੂੰ ਜੀ ਹੂੰ
ਤਾਂ ਐਡਾ ਵੱਡਾ ਘਟਨਾ ਜਿਹੜੀ ਹੋਈ ਹੈ, ਇਹਦੇ ਤੇ ਸਰਕਾਰ ਨੂੰ ਖੁੱਲ੍ਹ ਕੇ ਦੱਸਣਾ ਪਏਗਾ।
ਜੀ ਬਿਲਕੁਲ ਹੂੰ
ਹਾਲੇ ਫਿਲਹਾਲ ਤਾਂ ਉਹਨਾਂ ਫੌਰੀ ਕਹਿ ਦਿੱਤਾ ਕਿ ਇਹ ਟੈਰਰਿਜ਼ਮ ਦੀ ਨਾਲ ਰਿਲੇਟਡ ਘਟਨਾ ਡਿਕਲੇਅਰ ਕਰਤਾ ਹੋਮ ਮਿਨਿਸਟਰ ਨੇ, ਤਾਂ ਪਰ ਇਹਦੀ ਜਾਂਚ ਉਸ ਪੈਮਾਨੇ ਤੇ ਆਏਗੀ ਵੀ ਕਿੱਥੋਂ ਚੱਲਿਆ ਸੀ, ਕੀ ਹੋਇਆ ਸੀ, ਇਹ ਪੰਜ ਡਾਕਟਰ ਕਿੱਦਾਂ ਮੈਨੇਜ ਹੋਏ, ਕਿਉਂਕਿ ਇਹਦੇ ਨਾਲ ਪੂਰੀ ਡਾਕਟਰ ਕਮਿਊਨਿਟੀ ਨੂੰ ਵੀ ਤਾਂ ਹੁੰਦਾ ਨਾ ਥੋੜ੍ਹਾ ਜਿਹਾ।
ਜੀ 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 ਬਿਲਕੁਲ ਬਿਲਕੁਲ ਸਰ ਹੂੰ ਬਿਲਕੁਲ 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 ਸਰ ਜੀ।
ਸੋ।
ਸੋ ਖਬਰਾਂ ਹੋਰ ਵੀ ਨੇ ਜਿਨ੍ਹਾਂ ਤੇ ਗੱਲਬਾਤ ਕਰਾਂਗੇ, ਲੇਕਿਨ ਹੁਣ ਵਕਤ ਹੈ ਇੱਕ ਕਮਰਸ਼ੀਅਲ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।